ਇਹ ਜਿਹੜੇ ਮੰਤਰੀ ਤੁਹਾਡੇ ਗੁਆਂਢੀ ਨੇ, ਇਹਨਾਂ ਨੂੰ ਪੁੱਛੋ ਕਿ ਤੁਸੀਂ ਲੋਕ ਚਿੱਟਾ ਥਾਂ ਥਾਂ ਵਿਕਦਾ ਹੈ, ਤੁਸੀਂ ਕਦੀ ਫਿਕਰ ਕਰਦੇ ਇਸ ਗੱਲ ਦਾ? ਇਹਨਾਂ ਦੇ ਕਰੀਬ 150 ਦੇ ਕਰੀਬ ਪਿੰਡ ਹੈ, ਹਰ ਪਿੰਡ ਦੇ ਵਿੱਚ ਦੋ ਤੋਂ ਤਿੰਨ ਮੌਤਾਂ ਹੋਈਆਂ ਨੇ ਤੇ 150 ਪਿੰਡ ਹੈ, ਕਿੰਨੀਆਂ ਮੌਤਾਂ ਹੋ ਗਈਆਂ ਭਾਊ? ਇਹਨੂੰ ਪੁੱਛੋ, ਕਿਸੇ ਪੁਲਿਸ ਅਫਸਰ ਨੂੰ ਬਿਠਾ ਕੇ ਪੁੱਛਿਆ ਈ ਕੌਣ ਵੇਚਦਾ ਚਿੱਟਾ? ਕਦੀ ਰੇਡ ਕੀਤਾ ਈ? ਤੇਰੀ ਕਲਮ 'ਚ ਦਮ ਹੈ? ਤੁਹਾਡੇ ਮੁੱਖ ਮੰਤਰੀ ਕਹਿੰਦੇ ਸੀ ਹਰਿਆ ਪੈਨ ਚੱਲੂ, ਹਰਿਆ ਪੈਨ ਤੇ ਨਹੀਂ, ਮੇਰਾ ਖਿਆਲ ਪੈਨ 'ਚੋਂ ਸਿਆਹੀ ਮੁੱਕ ਗਈ ਹੈ ਜਾਂ ਭ੍ਰਿਸ਼ਟਾਚਾਰ ਨੇ ਉਹਦੀ ਨਿੱਭ ਤੋੜ ਛੱਡੀ ਹੈ। ਅੱਜ ਉਹ ਹਰਿਆ ਪੈਨ ਨਹੀਂ ਚੱਲਦਾ, ਅੱਜ ਗਰੀਬਾਂ ਲਈ ਨਹੀਂ ਚੱਲਦਾ। ਅੱਜ ਆਹ ਤੁਹਾਡਾ ਮੰਤਰੀ ਧਾਰੀਵਾਲ ਜਾਂਦਾ ਕਿੱਥੇ ਹੈ? ਆ ਪ੍ਰੈਸ ਵਾਂਗੂ ਪੰਜ ਛੇ ਕੈਮਰੇ ਲਏ ਇੱਕ ਦਿਨ ਤੇ ਤੁਰਿਆ ਜਾਵੇ, ਬੜੀ ਸਪੀਡ ਇਹਦੀ ਤੇ ਅੱਗੇ ਅੱਗੇ ਫੋਰਸ। ਮੈਂ ਕਿਹਾ ਵੀ ਅੱਜ ਕੋਈ ਤਸਕਰ ਫੜ ਲਿਆ ਇਹਨੇ ਜਾਪਦਾ, ਅੱਜ ਇਹਦਾ ਜ਼ਮੀਰ ਜਾਗ ਗਿਆ ਜਾਪਦਾ, ਇਹ ਬੜੀ ਤਕਲੀਫ ਹੈ। ਪਰ ਜਾਂਦਾ ਕਿੱਥੇ ਹੈ? ਇੱਕ ਗਰੀਬ ਔਰਤ ਵਿਚਾਰੀ ਜਿਹੜੀ 1000-1200 ਰੁਪਈਏ 'ਚ ਮਿਡ ਡੇ ਮੀਲ ਤਿਆਰ ਕਰਦੀ ਹੈ ਲੱਕੜਾਂ ਦੇ ਉੱਤੇ, ਉਹ ਵੀ ਅੱਖਾਂ 'ਚ ਧੂੰਆਂ ਪਾਉਂਦੀ ਹੈ, ਉਹ ਵਿਚਾਰੀ ਜਿਹੜੀ ਆਪਣੀ ਗਰਮੀ ਹੋਵੇ, ਸਰਦੀ ਹੋਵੇ, ਬੱਚਿਆਂ ਨੂੰ ਖਾਣਾ ਬਣਾ ਕੇ ਦਿੰਦੀ ਹੈ, ਦਬਾ ਦਬ ਕੈਮਰੇ ਉਹਦੇ ਉੱਤੇ ਮਾਰਦਾ। ਮੈਂ ਕਿਹਾ ਤੌੜੀ 'ਚ ਜਿੰਨ ਨਿਕਲਣਾ, ਕੜਛੀ ਫੜ ਕੇ ਫੇਰੀ ਜਾਂਦਾ। ਉਹਨੂੰ ਬੀਬੀ ਨੂੰ ਸਵਾਲ ਕਰੀ, ਕਰਨ ਕਿਹਨੂੰ ਡਿਆ? ਜਿਹਦੀ 1200 ਰੁਪਈਆ ਤਨਖਾਹ ਹੈ। ਉਹਨੂੰ ਆਂਹਦੇ 'ਚ ਗੰਢੇ ਪਾਏ? ਉਹ ਵੇਖੀ ਜਾਂਦੀ ਵਿਚਾਰੀ, ਦੌਰ ਭਰੀ ਹੋ ਜਾਂਦੀ ਹੈ। ਉਹਨੇ ਸੋਚਿਆ ਹੀ ਨਹੀਂ ਸੀ ਕਿ ਮੈਂ ਕਿਹੜਾ ਵੱਡਾ ਗੁਨਾਹ ਕਰਤਾ ਵੀ ਜਿਹੜਾ ਮੰਤਰੀ ਮੈਨੂੰ ਚੈੱਕ ਕਰਨ ਆ ਗਿਆ। ਫੇਰ ਉਹਨੂੰ ਪੁੱਛਦਾ ਇੱਕ ਹੋਰ, ਕੀ ਆਂਹਦੇ ਅਦਰਕ ਤੇ ਕੀ ਉਹ ਕੀ, ਅੱਛਾ ਹਾਂ ਟਮਾਟਰ, ਇਹ ਟਮਾਟਰ ਪਾਏ? ਉਹ ਆਂਹਦੀ ਭਰਾਵਾ 1000 ਰੁਪਈਆ ਮਿਲਦਾ, ਮੇਰੇ ਨਿਆਣੇ ਵੀ ਆ ਤੇ 200 ਦੇ ਟਮਾਟਰ ਮੈਂ ਕਿੱਥੋਂ ਲਿਆ ਕੇ ਪਾ ਦਾਂ? ਆਹ ਮੰਤਰੀ ਤੁਸੀਂ ਬਣਾ ਬੈਠੇ ਜੇ। ਉਹ ਜਿਹੜਾ ਕੜਛੀ ਦੇ ਨਾਲ ਚਿੱਟਾ ਵਿਕਦਾ, ਉਹਦੇ ਵੱਲ ਤੇ ਹੋਇਆ ਨਹੀਂ। ਜਿਹੜੀ 2-2 ਲੱਖ ਰੁਪਈਆ ਤਨਖਾਹਾਂ ਲੈਂਦੇ ਆ, ਉਹਨਾਂ ਨੂੰ ਤਾਂ ਪੁੱਛਿਆ ਨਹੀਂ। ਪੁੱਛਣ ਕਿਹਨੂੰ ਗਿਆ? ਉਹ ਗਰੀਬਣੀ ਵਿਚਾਰੀ। ਆ ਕੱਲ੍ਹ ਪਰਸੋਂ ਸਮੋਸੇ ਤਲੀ ਜਾਂਦਾ ਸੀ, ਉਹਨੂੰ ਆਂਹਦਾ ਸਮੋਸਿਆਂ 'ਚੋਂ ਟਮਾਟਰ ਪਾਏ? ਉਹ ਆਂਹਦਾ ਭਾਊ ਇਹ 'ਚ ਨਹੀਂ ਪੈਂਦੇ, ਟਮਾਟਰ ਦਾ ਖਹਿੜਾ ਛੱਡ ਦੇ ਤੇ ਸਾਡਾ ਵੀ ਖਹਿੜਾ ਛੱਡ ਦੇ। ਆਹ ਰਹੀ ਮੰਤਰੀ ਬਣਾ ਬੈਠੇ। ਉਹ ਸਾਥੀਓ, ਇਹਨਾਂ ਨੂੰ ਫੇਰ ਤੁਰ ਪਏ ਆ, ਸਾਨੂੰ ਨਾ ਪਾਰਲੀਮੈਂਟ 'ਚ ਭੇਜ ਦਿਓ। ਇਹਨਾਂ ਨੂੰ ਪੁੱਛ, ਜਿੱਥੇ ਭੇਜਿਆ ਉੱਥੇ ਕੋਈ ਕੀਤਾ ਈ? ਤੈਨੂੰ ਜਿੱਥੇ ਭੇਜਿਆ ਉੱਥੇ ਕੀ ਕੀਤਾ, ਉਹ ਦੱਸ। ਚੈਲੰਜ ਹੈ ਤੁਹਾਨੂੰ ਧਾਰੀਵਾਲ ਸਾਹਿਬ, ਕੋਈ ਇਸ ਇਲਾਕੇ ਦੇ ਦਰਿਆ ਦਾ ਮੁੱਦਾ ਤੂੰ ਵਿਧਾਨ ਸਭਾ ਚੁੱਕਿਆ ਹੋਵੇ ਤਾਂ ਦੱਸ, ਕੋਈ ਡਰੱਗ ਦਾ ਮੁੱਦਾ, ਨਸ਼ੇ ਦਾ ਚੁੱਕਿਆ ਹੋਵੇ ਦੱਸ, ਮੌਤਾਂ ਹੋਈਆਂ ਨੇ ਸੈਂਕੜੇ ਦੀ ਤਾਦਾਦ 'ਚ, ਕਦੀ ਵਿਧਾਨ ਸਭਾ 'ਚ ਬੋਲਿਆ ਹੋਵੇ ਦੱਸ, ਕੋਈ ਕਿਸਾਨੀ ਮਜ਼ਦੂਰੀ ਦੇ ਮੁੱਦੇ ਤੇ ਬੋਲਿਆ ਹੋਵੇ ਦੱਸ, ਕੋਈ ਬੇਰੁਜ਼ਗਾਰੀ ਤੇ ਬੋਲਿਆ ਹੋਵੇ ਦੱਸ, ਕੋਈ ਵਿੱਦਿਆ ਦੇ ਉੱਤੇ ਬੋਲਿਆ ਹੋਵੇ ਦੱਸ, ਬੋਲ, ਦੱਸ ਲੋਕਾਂ ਨੂੰ ਆ ਕੇ।
ਫੋਰਸਾਂ ਲੈ ਕੇ ਦਬਕੇ ਮਾਰਦਾ ਸਾਡੇ ਬੰਦਿਆਂ ਨੂੰ, ਪਰਵਾਹ ਨਹੀਂ ਕਰਦੇ ਤੇਰੇ ਦਬਕਿਆਂ ਦੀ। ਜਿੱਥੇ ਬੰਦਾ ਖੜੇਗਾ, ਅੱਜ ਸਰਕਾਰੀਆ ਤੇ ਔਜਲਾ ਅੱਗੇ ਹੋ ਕੇ ਗ੍ਰਿਫਤਾਰੀ ਦੇਵਾਂਗੇ, ਪਰਵਾਹ ਨਾ ਕਰੇ। ਦੱਸ ਦਾਂਗੇ ਤੈਨੂੰ। ਅਸੀਂ ਲੋਕ ਜ਼ੁਲਮਾਂ ਨਾਲ ਲੜਨ ਵਾਲੇ ਐ, ਅਸੀਂ ਤੁਹਾਡੀਆਂ ਗਿੱਦੜ ਭੱਬੀਆਂ ਤੋਂ ਨਹੀਂ ਡਰਦੇ। ਆ ਗੋਲੀਆਂ ਚਲਾਉਣਾ ਸਾਡੀਆਂ ਰੈਲੀਆਂ ਤੇ ਗੁੰਡੇ ਭੇਜ ਕੇ, ਤੈਨੂੰ ਜਵਾਬ ਅਸੀਂ ਲੋਕਤੰਤਰ ਤਰੀਕੇ ਨਾਲ ਦਵਾਂਗੇ। ਅਸੀਂ ਆਪਣੇ ਹੱਕ ਲੈਣਾ ਜਾਣਦੇ ਆਂ। ਅਸੀਂ ਉਹ ਜਮਾਤ ਹੈ ਜੋ ਲੋਕਾਂ ਲਈ ਵੀ ਲੜਦੀ ਹੈ ਤੇ ਆਪਣੇ ਲਈ ਵੀ ਲੜਦੀ ਹੈ ਤੇ ਦੇਸ਼ ਲਈ ਵੀ ਲੜਦੀ ਹੈ। ਇਹ ਲੋਕ 92 ਜਿਤਾ ਕੇ ਭੇਜੇ ਹੈ। ਇਹਨਾਂ ਨੂੰ ਪੁੱਛਾਂ, ਦੋ ਵੀਡੀਓ ਪਾਓ। ਆ ਮੈਂ ਤੁਹਾਨੂੰ ਕਹਿਣਾ, ਇੱਕ ਠੋਕ ਕੇ ਕਹਿਣਾ, ਤੁਹਾਡਾ ਭਰਾ, ਤੁਸੀਂ ਮਾਣ ਮਹਿਸੂਸ ਕਰੋਗੇ। YouTube ਤੇ gurjeetsinghaujala ਭਰ ਕੇ ਵੇਖ ਲਓ, ਤੁਸੀਂ ਮਾਣ ਮਹਿਸੂਸ ਕਰੋਗੇ ਆਪਣੇ ਭਰਾ ਤੇ। ਹਰ ਵੀਡੀਓ ਪਾਰਲੀਮੈਂਟ ਚ ਆਵਾਜ਼ ਤੁਹਾਡੀ ਹੋਊਗੀ, ਹਰ ਸੰਘਰਸ਼ ਤੁਹਾਡਾ ਹੋਊਗਾ, ਹਰ ਪ੍ਰੈਸ ਕਾਨਫਰੰਸ ਤੁਹਾਡੇ ਮੁੱਦਿਆਂ ਦੀ ਹੋਊਗੀ। ਇਹਨੂੰ ਕਹ ਲਿਆ ਕੱਢ ਕੇ ਵਿਖਾ। ਆਂਦਾ ਜੀ ਮੈਂ ਕੰਮ ਬੜੇ ਕੀਤੇ ਆ, ਮੈਂ ਤੁਹਾਡਾ ਵਿਕਾਸ ਬੜਾ ਕੀਤਾ। ਇਹਨੂੰ ਪੁੱਛੋ ਕਿ ਤੈਨੂੰ ਮੰਤਰੀ ਤੋਂ ਕਿਉਂ ਲਾਹਿਆ? ਦੋ ਕਾਰਨ ਹੁੰਦੇ ਐ। ਸਚਿਨ ਪਾਇਲਟ ਜੀ ਆ ਗਏ, ਮੈਂ ਤੁਹਾਨੂੰ ਥੋੜੀ ਛੋਟਾ ਕਰ ਦਿਆਂ। ਮੁੰਡੇ ਕੋਲੋਂ ਅਧਿਕਾਰ ਉਦੋਂ ਖੋਹੇ ਜਾਂਦੇ ਐ ਜਦੋਂ ਮੁੰਡਾ ਸਹੀ ਕੰਮ ਨਾ ਕਰੇ, ਤੇ ਮੰਤਰੀ ਤਦ ਲਾਇਆ ਜਾਂਦਾ, ਮੇਰੇ ਵੱਲ ਵੇਖੋ, ਤੁਹਾਨੂੰ ਮੈਂ ਮਜ਼ੇ ਦੀ ਗੱਲ ਦੱਸਾਂ, ਮੰਤਰੀ ਤਦ ਲਾਹਿਆ ਜਾਂਦਾ ਜਾਂ ਤੇ ਉਹ ਭ੍ਰਿਸ਼ਟਾਚਾਰੀ ਹੋਊਗਾ ਤੇ ਜਾਂ ਉਹ ਨਲਾਇਕ ਮੰਤਰੀ ਹੋਊਗਾ। ਦੋ ਕਾਰਨ ਹੁੰਦੇ, ਨਹੀਂ ਤੇ ਉਹ ਲਾਹਿਆ ਨਹੀਂ ਜਾਂਦਾ। ਤੇ ਨਲਾਇਕ ਤੇ ਤੂੰ ਹੈ, ਨਲਾਇਕ ਤੇ ਤੂੰ ਹੈ, ਕਿਉਂਕਿ ਤੂੰ ਤਸਕਰ ਨੂੰ ਫੜਨ ਦੀ, ਚਿੱਟਾ ਫੜਨ ਦੀ ਜਗ੍ਹਾ ਤੌੜੀ 'ਚ ਟਮਾਟਰ ਵੇਖਣ ਚਲੇ ਗਿਆ। ਸਾਨੂੰ ਪਤਾ ਨਲਾਇਕ ਤੇ ਤੂੰ ਹੈ। ਸਾਡੇ 'ਚ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਸਚਿਨ ਪਾਇਲਟ, ਉਪ ਮੁੱਖ ਮੰਤਰੀ ਰਾਜਸਥਾਨ ਆ ਗਏ ਨੇ। ਸਚਿਨ ਪਾਇਲਟ ਜਿੰਦਾਬਾਦ, ਸਚਿਨ ਪਾਇਲਟ ਜਿੰਦਾਬਾਦ, ਸਚਿਨ ਪਾਇਲਟ ਜਿੰਦਾਬਾਦ, ਰਾਜਸਥਾਨ ਦਾ ਸ਼ੇਰ ਜਿੰਦਾਬਾਦ।